ਮੈਨੂੰ ਆਪਣੇ ਕੋਲ ਸੱਦ ਲਓ। ਆਹ ਪੰਜ ਮੈਨੂੰ ਤੁਹਾਡੇ ਕੋਲ ਨਹੀਂ ਆਉਣ ਦਿੰਦੇ, ਨੇੜੇ ਨਹੀਂ ਆਉਣ ਦਿੰਦੇ, ਤੁਹਾਡੇ ਲਾਗੇ ਮੈਂ ਆਉਣਾ ਚਾਹੁੰਦਾ। ਆਪਣ ਨਿਕਟ ਬੁਲਾਵੋ, ਆਪਣ ਨਿਕਟ ਬੁਲਾਵੋ, ਆਪਣੀ ਬਿਧ ਆਪ ਜਨਾਵੋ, ਹਰ ਜਨ ਮੰਗਲ ਗਾਵੋ, ਬਿਸਰ ਨਾਹੀ ਕਬਹੂ ਹੀਐ ਤੇ, ਇਹ ਬਿਧ ਮਨ ਮੈਂ ਪਾਵੋ। ਗੁਰ ਪੂਰਾ ਭੇਟਿਓ ਵਡ ਭਾਗੀ, ਜਨ ਨਾਨਕ ਕਤੈ ਨਾ ਧਾਵੋ। ਤਾਂ ਕਿ ਮੇਰਾ ਮਨ ਮੁੜ ਕੇ ਦੌੜੇ ਨਾ, ਮੈਨੂੰ ਇਹਨਾਂ ਪੰਜਾਂ ਤੋਂ ਬਚਾ ਲਓ ਜਿਹੜੇ ਮੈਨੂੰ ਤੰਗ ਤੇ ਪਰੇਸ਼ਾਨ ਕਰਦੇ, ਅਵਗੁਣ। ਸਾਧ ਸੰਗਤ ਜੀ, ਮਾਂ ਬਾਪ ਨੂੰ ਬੱਚੇ ਬੜੇ ਪਿਆਰੇ ਹੁੰਦੇ ਆ, ਪਰ ਜੇ ਬੱਚਿਆਂ 'ਚ ਵੀ ਔਗਣ ਹੋਵੇ ਨਾ, ਤੇ ਮਾਵਾਂ ਕਹਿੰਦੀਆਂ ਸੁਣੀਆਂ ਵੀ ਇਹਦੇ ਨਾਲੋਂ ਤੇ ਤੂੰ ਨਾ ਹੀ ਹੁੰਦਾ। ਜਿਹੜੀਆਂ ਮਾਵਾਂ ਨੂੰ ਮਾਰ ਕੇ ਬੱਚੇ ਖੋਹ ਕੇ ਪੈਸੇ ਲੈ ਜਾਂਦੇ ਆ ਨਸ਼ੇ ਕਰਨ ਲਈ, ਔਗਣ ਆ ਗਏ ਜੀਵਨ 'ਚ। ਮਾਂ ਕੀ ਕਹਿੰਦੀ ਹੈ, ਇਹਦੇ ਨਾਲੋਂ ਤਾਂ ਮੈਂ ਬੇਔਲਾਦ ਚੰਗੀ ਸੀ ਪੁੱਤ, ਮੈਂ ਆ ਜਿਹੜਾ ਨਰਕ ਭੋਗ ਰਹੀ ਆ ਨਾ, ਮੈਨੂੰ ਪਤਾ ਹੈ। ਅਵਗੁਣ ਜਿਹੜੀ ਆ ਨਾ, ਇਹ ਜ਼ਿੰਦਗੀ ਵੈਸੇ ਦੁਨੀਆ ਦੀ ਕੋਈ ਵੀ ਵਸਤੂ ਆ ਨਾ, ਉਹਦੀ ਕਦਰ ਹੀ ਗੁਣ ਕਰਕੇ ਆ। ਜੇ ਗੁਣ ਨਾ ਨਾ ਹੋਵੇ ਤੇ ਕਿਸੇ ਵੀ ਵਸਤੂ ਦੀ ਵੈਲਿਊ ਨਹੀਂ ਹੈਗੀ। ਇਕੱਲੀ ਮਨੁੱਖ ਦੀ ਨਹੀਂ, ਤੁਸੀਂ ਕੋਈ ਵੀ ਦੁਨੀਆ ਦੀ ਚੀਜ਼ ਲਾ ਲਓ। ਤੁਹਾਡੀ ਛੱਤ ਨਾਲ ਪੱਖਾ ਲੱਗਾ, ਜੇ ਚੱਲਦਾ ਨਾ ਹੋਵੇ ਤੇ ਤੁਸੀਂ ਛੱਤ ਨਾਲ ਲੱਗਾ ਰਹਿਣ ਦਿਓਗੇ ਉਹਨੂੰ? ਤੁਸੀਂ ਲਾਹ ਦੇਣਾ। ਤੁਹਾਡੇ ਘਰ 'ਚ ਫਰਿੱਜ ਹੈ, ਜੇ ਬਰਫ਼ ਹੀ ਨਹੀਂ ਜਮਾਉਂਦੀ ਤੇ ਉਹ ਕਵੇ ਮੈਂ ਰਹਿਣਾ ਇਹਨਾਂ ਦੇ ਘਰ ਹੀ ਆ, ਉਹ ਰਹੂ ਤਾਂ ਜੇ ਠੀਕ ਹੈ, ਜੇ ਆਪਣੀ ਡਿਊਟੀ ਨਿਭਾ ਰਹੀ ਆ। ਤੇ ਤੁਹਾਡੇ ਗੁੱਟ ਨਾਲ ਘੜੀ ਬੱਧੀ ਆ, ਤੁਹਾਨੂੰ ਕੋਈ ਦੂਜਾ ਟਾਈਮ ਪੁੱਛੇ, ਤੁਸੀਂ ਕਹੋ ਜੀ ਇਹ ਚੱਲਦੀ ਨਹੀਂ, ਤੇ ਫਿਰ ਅਗਲਾ ਤੁਹਾਡੇ ਮੂੰਹ ਤੇ ਤਾਂ ਨਹੀਂ ਬੋਲੇਗਾ, ਪਰ ਪਰਾਂ ਜਾ ਕੇ ਤੇ ਕਹੋ ਵੀ ਚੱਲਦੀ ਨਹੀਂ, ਤੈਨੂੰ ਲਾਹ ਕੇ ਘਰ ਰੱਖ ਭਾਈ, ਜਾਂ ਸੈੱਲ ਪਵਾ ਲੈ ਇਹਦਾ। ਤੁਹਾਡੀ ਜੇਬ ਦੇ ਨਾਲ ਪੈਨ ਲੱਗਾ, ਤੁਹਾਨੂੰ ਅਗਲਾ ਕਹਿੰਦਾ ਜੀ ਇੱਕ ਮਿੰਟ ਲਿਖਣ ਲਈ ਦਿਓ, ਤੁਸੀਂ ਕਹੋ ਜੀ ਇਹ ਚੱਲਦਾ ਨਹੀਂ। ਤੁਹਾਡੇ ਘਰ ਗੱਡੀ ਖਲੋਤੀ ਆ, ਤੁਸੀਂ ਉੱਦਾਂ ਬਹਾਨਾ ਮਾਰਦੇ ਤੇ ਸੀ ਮੈਂ ਵੀ ਬਾਜ਼ਾਰ ਜਾਣਾ, ਪਰ ਤੁਸੀਂ ਅੱਗਿਓਂ ਕਹਿ ਦਿਓ ਚੱਲਦੀ ਨਹੀਂ ਹੈਗੀ, ਅਗਲਾ ਕਹੂਗਾ ਵੀ ਜੇ ਚੱਲਦੀ ਨਹੀਂ ਫਿਰ ਗੱਡੀ ਕਾਹਦੀ? ਵੀ ਚਲਤੀ ਕਾ ਨਾਮ ਹੀ ਗਾੜੀ ਹੈ, ਵੀ ਜੇ ਚੱਲਦੀ ਤਾਂ ਹੀ ਗੱਡੀ ਹੈ ਨਾ। ਦੁਨੀਆ ਦੀ ਇਕੱਲੀ ਮਨੁੱਖ ਨਹੀਂ, ਗਾਂ ਮੱਝ ਹਰ ਇੱਕ ਵਸਤੂ ਦੀ ਵੈਲਿਊ ਉਹਦੇ ਗੁਣ ਕਰਕੇ। ਸਤਿਗੁਰ ਨੇ ਆਖਿਆ ਮਨੁੱਖ ਆਪਣੇ ਵਿੱਚ ਗੁਣ ਪੈਦਾ ਕਰ, ਚੰਗਿਆਈਆਂ ਪੈਦਾ ਕਰ, ਤੇਰੀ ਤੇਰੀ ਰਿਸਪੈਕਟ ਜਿਹੜੀ ਆ ਨਾ ਗੁਣਾਂ ਕਰਕੇ। ਹੁਣ ਅੱਠ ਸਾਲ ਏਜ ਹੈ ਸਾਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੀ।
ਪੰਜ ਸਾਲ ਦੇ ਨੇ ਜਦੋਂ ਗੁਰਤਾ ਗੱਦੀ ਤੇ ਬੈਠੇ ਨੇ, ਪੰਜ ਸਾਲ ਦੇ, ਪੰਜ ਸਾਲ ਏਜ ਹੈ ਸਾਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਦੀ। ਕਿੰਨੇ ਗੁਣ ਹੋਣਗੇ, ਕਿੰਨੀ ਕੁਆਲਿਟੀ ਹੋਏਗੀ। ਅਸੀਂ ਪੰਜ ਸਾਲ ਦੇ ਬੱਚੇ ਨੂੰ ਘਰ ਨਹੀਂ ਇਕੱਲੇ ਨੂੰ ਛੱਡ ਕੇ ਜਾਂਦੇ, ਪੰਜ ਸਾਲ ਦੇ ਬੱਚੇ ਨੂੰ, ਦਸ ਸਾਲ ਦੇ ਨੂੰ ਇਕੱਲੇ ਨੂੰ ਛੱਡ ਕੇ ਨਹੀਂ ਜਾਂਦੇ ਆਪਾਂ। ਘਰ ਕੋਈ ਨਾ ਕੋਈ ਲਾਗੇ ਰੱਖ ਕੇ ਜਾਂਦੇ ਹਾਂ ਵੀ ਇਹਦਾ ਧਿਆਨ ਰੱਖੀ। ਸਕੂਲੋਂ ਲੈਣ ਜਾਂਦੇ ਹਾਂ, ਸਕੂਲ ਛੱਡ ਕੇ ਆਉਂਦੇ ਹਾਂ, ਪਾਣੀ ਦੀ ਨਾਲ ਬੋਤਲ ਦਿੰਦੇ ਹਾਂ, ਇਹਦੇ ਹੱਥੋਂ ਨਾ ਖਾਈ ਪੁੱਤ, ਅਣਪਛਾਤੇ ਵਿਅਕਤੀ ਦੇ ਮਗਰ ਨਾ ਬਹਿ ਜੀ। ਕਿੰਨੀ ਤਿਆਰੀ ਹੋਏਗੀ ਉਹਨਾਂ ਦੀ ਕਿ ਪੰਜ ਸਾਲ ਦੀ ਏਜ ਵਿੱਚ ਗੁਰੂ ਹਰਰਾਏ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਜਗ੍ਹਾ ਤੇ ਉਹਨਾਂ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰ ਦਿੱਤੀ। ਤੇ ਕੋਈ ਦੋ ਚਾਰ ਦਿਨ ਨਹੀਂ, ਤਿੰਨ ਸਾਲ, ਸੋਲਾਂ ਸੌ ਇਕਾਹਠ ਤੋਂ ਲੈ ਕੇ ਚੌਂਹਠ ਤੱਕ ਤਿੰਨ ਸਾਲ ਗੁਰੂ ਹਰਕ੍ਰਿਸ਼ਨ ਮਹਾਰਾਜ ਗੁਰਤਾ ਗੱਦੀ ਤੇ ਰਹੇ। ਚੌਂਹਠ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਬਾਅਦ ਵਿੱਚ ਗੁਰਤਾ ਗੱਦੀ ਤੇ ਬਹਿ ਜਾਂਦੇ ਆ। ਪਝੱਤਰ ਤੱਕ ਗਿਆਰਾਂ ਸਾਲ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਗੁਰਤਾ ਗੱਦੀ ਤੇ ਬੈਠੇ ਆ। ਹੁਣ ਇਹ ਤੋਂ ਸਾਨੂੰ ਸਿੱਖਣ ਦੀ ਲੋੜ ਆ ਵੀ ਜਿੱਥੇ ਵੀ ਆਪਾਂ ਬੈਠੇ ਹਾਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਅਸੀਂ ਆਪਣੀ ਜ਼ਿੰਦਗੀ ਵਿੱਚ ਕਿੱਦਾਂ ਘੜਨਾ ਵਾ, ਗੁਰੂ ਸਾਹਿਬ ਜੀ ਨੇ ਕਿੱਡਾ ਉਪਦੇਸ਼ ਬਖਸ਼ਿਸ਼ ਕੀਤਾ ਸਾਨੂੰ, ਕਿੱਡੀਆਂ ਪਿਆਰੀਆਂ ਵਿਚਾਰਾਂ ਦਿੱਤੀਆਂ ਸਾਨੂੰ। ਗੁਰਬਾਣੀ ਨੂੰ ਆਪਣੇ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਲਾਗੂ ਕਰਨਾ ਸੀ। ਜੋ ਅਸੀਂ ਆਪਣਾ ਪ੍ਰੈਕਟੀਕਲ ਜੀਵਨ ਜਿਉਂਦੇ ਹਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ, ਜਿਹੜੇ ਸਾਡੇ ਕਰਮ ਨੇ ਉਹ ਗੁਰਬਾਣੀ ਅਨੁਸਾਰ ਹੋਣੇ ਚਾਹੀਦੇ ਆ। ਹੁਣ ਜੇ ਕਰਮ ਹੋਰ ਵਾ ਤੇ ਪੜ੍ਹਦਾ ਮੈਂ ਕੁਝ ਹੋਰ ਵਾਂ, ਫਿਰ ਇਹਨੂੰ ਕੀ ਕਹਿੰਦੇ ਭਲਾ? ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ। ਵੀ ਮਨ ਵਿੱਚ ਕੁਝ ਹੋਰ ਆ ਤੇ ਮੁਖ ਵਿੱਚ ਕੁਝ, ਵੀ ਪੜ੍ਹੀ ਕੁਝ ਹੋਰ ਜਾਣਾ ਮੈਂ ਤੇ ਕਰਦਾ ਕੁਝ ਮੈਂ ਹੋਰ। ਕਰਮ ਬਾਣੀ ਅਨੁਸਾਰ ਹੋਣੇ ਚਾਹੀਦੇ ਆ। ਮੇਰੇ ਕਰਮ ਖੂਬਸੂਰਤ ਬਣਨ, ਗੁਰੂ ਦੀ ਬਾਣੀ ਮੇਰੇ ਕਰਮਾਂ ਦੀ ਅਗਵਾਈ ਕਰੇ ਵੀ ਮੈਂ ਆਪਣੀ ਜ਼ਿੰਦਗੀ 'ਚ ਕਰਮ ਕਿੱਦਾਂ ਦੇ ਕਰਨੇ, ਤੇ ਕਰਮਾਂ ਨੇ ਸਾਨੂੰ ਜਿਉਂਦੇ ਰੱਖਣਾ ਜੀ। ਹੁਣ ਆਪਣੀ ਜ਼ਿੰਦਗੀ 'ਚ ਕੋਈ ਸੱਤ ਅੱਠ ਸਾਲ, ਦਸ ਬਾਰਾਂ ਸਾਲ ਦਾ ਵਿਅਕਤੀ ਚੜ੍ਹਾਈ, ਬੱਚਾ ਚੜ੍ਹਾਈ ਕਰ ਜਾਏ, ਉਹਨੂੰ ਕਿੰਨੇ ਕੁ ਲੋਕ ਯਾਦ ਕਰਦੇ, ਕਿਉਂਕਿ ਉਹਨੇ ਦਸਾਂ ਬਾਰਾਂ ਸਾਲਾਂ 'ਚ ਕੀ ਕੀਤਾ ਹੁੰਦਾ। ਇੱਥੇ ਤਾਂ ਲੋਕੀ ਪੰਜਾਹ ਸੱਠ ਸਾਲ ਦੇ ਬੰਦੇ ਨੂੰ ਬਾਅਦ ਵਿੱਚ ਕਿੰਨਾ ਕੁ ਯਾਦ ਕਰਦੇ ਆ ਜੀ? ਕਰਦੇ ਕੋਈ ਬੰਦਾ ਪੰਜਾਹ ਸੱਠ ਸੌ ਸਾਲ ਦੀ ਉਮਰ ਵੀ ਭੋਗ ਜਾਏ ਆ, ਕੌਣ ਯਾਦ ਕਰਦਾ? ਉਹ ਵੀ ਸਿਰਫ ਪਰਿਵਾਰਕ ਮੈਂਬਰ ਸਾਲ ਬਾਅਦ ਇੱਕ ਕਿਤੇ ਪਾਠ ਕਰਾ ਲੈਣਗੇ, ਉਹ ਵੀ ਇੱਕ ਦੋ ਸਾਲ ਕਰਾਉਣਾ ਉਹਨਾਂ ਨੇ, ਕਿਉਂਕਿ ਆਪਾਂ ਕਹਿਣਾ ਮੇਰਾ ਪਾਪਾ ਵਾ, ਮੇਰਾ ਡੈਡੀ ਹੈ। ਜਿਹੜੀ ਅਗਲੀ ਪੀੜ੍ਹੀ ਮੁੜ ਕੇ ਉਹਨਾਂ ਦੇ ਦਾਦੇ ਪੜਦਾਦੇ ਆਪਾਂ ਲੱਗਣ ਲੱਗ ਪੈਣਾ, ਉਹਨਾਂ ਨੇ ਪਹਿਲਿਆਂ ਨੂੰ ਭੁੱਲ ਜਾਣਾ, ਅੱਗੇ ਅੱਗੇ ਤੁਰ ਜਾਣਾ ਤੇ ਪਿਛਲੇ ਪਿਛਲੇ ਭੁੱਲ ਜਾਣਾ। ਪਰ ਇੱਥੇ ਅੱਠ ਸਾਲ ਦੇ ਨੇ ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ। ਉਹਨਾਂ ਅੱਠਾਂ ਸਾਲਾਂ 'ਚ ਕਿਹੜੀ ਕੁਆਲਿਟੀ ਸੀ, ਕਿਹੜੇ ਗੁਣ ਸੀ, ਅੱਜ ਆਪਾਂ ਸਾਰੇ ਯਾਦ ਕਰਕੇ ਬੈਠੇ ਉਹਨਾਂ ਨੂੰ, ਸਾਰੇ ਉਹਨਾਂ 'ਤੇ ਚਰਚਾ ਕਰ ਰਹੇ ਹਾਂ ਵੀ ਕਿੰਨੀਆਂ ਪਿਆਰੀਆਂ ਗੱਲਾਂ ਉਹਨਾਂ ਦੀਆਂ, ਕਿੰਨੀ ਪਿਆਰੀ ਦ੍ਰਿੜਤਾ। ਫਿਰ ਇੱਥੇ ਉਮਰ ਦਾ ਕੋਈ ਤਕਾਜ਼ਾ ਨਹੀਂ, ਕੋਈ ਛੋਟੀ ਵੱਡੀ ਦੀ ਗੱਲ ਨਹੀਂ।
ਤੋ ਗੱਲ ਸਮਝਣ ਦੀ ਲੋੜ ਹੈ। ਇੱਥੇ ਪਾਤਸ਼ਾਹ ਕਹਿੰਦੇ ਨੇ ਕੰਠ ਲਾਏ ਅਵਗੁਣ ਸਭ ਮੇਟੇ ਦਿਆਲ ਪੁਰਖ ਬਖਸ਼ੰਦ। ਕੰਠ ਸ਼ਬਦ, ਸ਼ਬਦ ਨਾਲ ਜੋੜ ਕੇ ਅਵਗੁਣ ਸਭ ਮੇਟੇ। ਜਦੋਂ ਮੈਂ ਸ਼ਬਦ ਨਾਲ ਜੁੜਾਂਗਾ, ਗੁਰੂ ਦੇ ਸ਼ਬਦ ਨਾਲ ਮੇਰਾ ਮਨ ਉਸ ਬੰਨੇ ਜੁੜੇਗਾ, ਮੇਰੀ ਜ਼ਿੰਦਗੀ ਦਾ ਵਿਚਾਰ ਚੰਗੇ ਆਉਣਗੇ, ਮੈਂ ਚੰਗੇ ਕਰਮ ਕਰਾਂਗਾ, ਅਵਗੁਣ ਆਪੇ ਨਿਕਲ ਗਏ। ਦਿਆਲ ਪੁਰਖ ਬਖਸ਼ੰਦ। ਹੁਣ ਸਤਿਗੁਰੂ ਦੀ ਬਾਣੀ ਕੀ, ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸਾਰੇ ਬੋਲੋ, ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਜਿਹੜਾ ਤੂੰ ਨਾਮ ਅੰਮ੍ਰਿਤ ਦੀ ਪ੍ਰਾਪਤੀ ਲਈ ਜਗਤ ਵਿੱਚ ਆਇਆ ਹੈ ਨਾ, ਉਹ ਨਾਮ ਅੰਮ੍ਰਿਤ ਪਤਾ ਕਿੱਥੇ ਹੈ? ਸੋ ਅੰਮ੍ਰਿਤ ਗੁਰ ਪਾਹੀ ਜੀਉ। ਪਾਹੀ ਪੜ੍ਹਨਾ ਨੂੰ, ਸੋ ਅੰਮ੍ਰਿਤ ਗੁਰ ਪਾਹੀ, ਗੁਰੂ ਦੇ ਪਾਸ ਹੈ, ਕਿਸੇ ਬੰਦੇ ਕੋਲ ਨਹੀਂ ਹੈਗਾ। ਉਹ ਅੰਮ੍ਰਿਤ ਗੁਰੂ ਕੋਲ ਹੈ। ਅੰਮ੍ਰਿਤ ਪੀਆ ਸਤਿਗੁਰ ਦੀਆ, ਅਵਰ ਨਾ ਜਾਣਾ ਦੂਆ ਤੀਆ। ਜਿਨ ਵਡਿਆਈ ਤੇਰੇ ਨਾਮ ਕੀ, ਤੇ ਰਤੇ ਮਨ ਮਾਹੇ, ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾਹੇ। ਅੰਮ੍ਰਿਤ ਇੱਕੋ ਹੀ ਹੈ। ਅਸੀਂ ਤਾਂ ਅੰਮ੍ਰਿਤ ਵੀ ਕਈ ਬਣਾ ਲਏ ਜੀ, ਕਈ ਅੰਮ੍ਰਿਤ ਬਣਾ ਲਏ, ਅੰਮ੍ਰਿਤ ਇੱਕ ਹੈ। ਜਿਨ ਵਡਿਆਈ ਤੇਰੇ ਨਾਮ ਕੀ, ਤੇ ਰਤੇ ਮਨ ਮਾਹੇ, ਨਾਨਕ ਅੰਮ੍ਰਿਤ ਏਕ ਹੈ, ਦੂਜਾ ਦੂਜਾ ਅੰਮ੍ਰਿਤ ਨਾਹੇ। ਮਾਲਿਕ ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ। ਮਹਾਰਾਜ ਇਹਨੂੰ ਪ੍ਰਾਪਤ ਕਰਨ ਲਈ ਕੀ ਕਰੀਏ? ਕਹਿੰਦੇ ਛੋਡੋ ਵੇਸ। ਕਈ ਇਹਨੂੰ ਪ੍ਰਾਪਤ ਕਰਨ ਵਾਸਤੇ ਵੇਸ ਧਾਰਨ ਕਰ ਲੈਂਦੇ, ਭੇਖ ਬਣਾ ਲੈਂਦੇ, ਪਰ ਅੰਦਰੋਂ ਉਹੋ ਜਿਹਾ ਨਹੀਂ ਬਣਦੇ। ਛੋਡੋ ਵੇਸ ਭੇਖ ਚਤੁਰਾਈ, ਚਲਾਕੀਆਂ ਛੱਡੋ। ਚਲਾਕੀ ਖਤਰਨਾਕ ਹੁੰਦੀ ਹੈ ਜੀ, ਹਰ ਥਾਂ ਤੇ ਚਲਾਕੀ ਨਹੀਂ ਚੱਲਦੀ। ਬੰਦਾ ਬਿਜ਼ਨਸ ਵਿੱਚ ਚਲਾਕੀ ਕਰਦਾ ਨਾ, ਗੁਰੂ ਨਾਲ ਵੀ ਕਰਦਾ। ਬਿਜ਼ਨਸ ਵਿੱਚ, ਵਪਾਰਾਂ 'ਚ ਬੰਦਾ ਚਲਾਕੀਆਂ ਕਰਦਾ ਵੀ ਪਤਾ ਨਾ ਲੱਗੇ ਅਗਲੇ ਨੂੰ। ਮਹਾਰਾਜ ਕਹਿੰਦੇ ਨਾ ਭਾਈ, ਚਲਾਕੀ ਨਹੀਂ ਇੱਥੇ। ਛੋਡੋ ਵੇਸ ਭੇਖ ਚਤੁਰਾਈ, ਦੁਬਦਾ ਇਹ ਫਲ ਨਾਹੀ ਜੀਉ। ਡਬਲ ਮਾਈਂਡਡ ਹੋਇਆ, ਦੁਬਦਾ ਕਹਿੰਦੇ ਦੁਚਿੱਤਾਪਨ, ਮਨ ਨੂੰ ਸਥਿਰ ਕਰਨਾ। ਦੁਬਦਾ ਇਹ ਫਲ ਨਾਹੀ ਜੀਉ, ਮਨ ਰੇ ਥਿਰ ਰਹੋ। ਜਿੱਦਾਂ ਸਰੀਰ ਇੱਕ ਥਾਂ ਤੇ ਬੈਠਾ, ਮਨ ਨੂੰ ਕਹਿੰਦੇ ਇੱਕ ਥਾਂ ਤੇ ਟਿਕ ਜਾ। ਸਾਰੀ ਖੇਡ ਇੱਥੇ ਖਿੜੀ ਆ। ਮਨ ਨਹੀਂ ਇੱਕ ਥਾਂ ਤੇ ਖਲੋਂਦਾ, ਮਨ ਭੱਜਿਆ ਹੀ ਫਿਰਦਾ, ਸਰੀਰ ਕਿਤੇ ਹੋਰ ਹੈ ਤੇ ਮਨ ਕਿਤੇ ਹੋਰ। ਇਹ ਨਿਘਰਿਆ ਹੀ ਆਪਾਂ ਸਰੀਰ ਦਾ ਤੇ ਘਰ ਬਣਾ ਲੈਂਦੇ ਹਾਂ, ਮਨ ਦਾ ਘਰ ਬਣਦਾ ਹੀ ਨਹੀਂ ਸਾਰੀ ਜ਼ਿੰਦਗੀ, ਇਹ ਨਿਘਰਾ ਹੀ ਰਹਿੰਦਾ। ਬੰਦੇ ਨੇ ਚਾਰ ਬੈਡਰੂਮਾਂ ਦੀ ਕੋਠੀ ਪਾ ਲਈ, ਸਰੀਰ ਘਰ ਚਲਾ ਜਾਂਦਾ, ਮਨ ਹੋਰ ਕਿਤੇ ਤੁਰਿਆ ਫਿਰਦਾ। ਇਹਨੂੰ ਬਾਣੀ 'ਚ ਲਿਖਿਆ, ਬਾਜ ਥੂਨੀਆਂ ਛਪਰਾ ਥਾਮਿਆ ਨੀ ਘਰਿਆ ਘਰ ਪਾਇਆ ਰੇ। ਇਹ ਮਨ ਘਰਾ ਹੀ ਆ, ਤਾਂ ਹੀ ਤੇ ਗੁਰੂ ਰੋਜ਼ ਗੁਰੂ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਬੌਰ ਨਾ ਹੋਏਗੋ। ਮਨ ਨੂੰ ਕਹਿੰਦੇ ਨਿਜ ਘਰ ਚ ਆ ਜਾ, ਅੰਤਰਾਤਮੇ ਟਿਕ ਜਾਣਗੇ, ਇੱਕ ਥਾਂ ਤੇ ਖਲੋ ਜਾ, ਬਾਹਰ ਨਾ ਭੱਜਾ ਫਿਰ ਐਵੇਂ। ਆ ਦੁਨੀਆ ਦੁਖੀ ਕਿਉਂ? ਅਸੀਂ ਬਾਹਰ ਮੁਖੀ ਆ, ਦੂਜਿਆਂ ਵੱਲ ਵੇਖੀ ਜਾਂਦੇ। ਤੁਸੀਂ ਰੋਟੀ ਖਾ ਰਹੇ ਹੋ ਨਾ, ਜੋ ਤੁਹਾਡੇ ਕੋਲ ਹੈ ਤੁਸੀਂ ਐ ਆਨੰਦ ਨਾਲ ਜੀਓ ਉਹਨੂੰ। ਤੁਹਾਡੇ ਕੋਲ ਇੱਕ ਬੈੱਡਰੂਮ ਦਾ ਘਰ ਹੈ, ਤੁਹਾਡੇ ਕੋਲ ਛੋਟੀ ਜਿਹੀ ਕਾਰ ਹੈ, ਤੁਹਾਡੇ ਕੋਲ ਮੋਟਰਸਾਈਕਲ ਹੈ, ਤੁਹਾਡੇ ਕੋਲ ਸਾਈਕਲ ਹੈ, ਆਨੰਦ 'ਚ ਰਹੋ। ਦੂਜੇ ਵੱਲ ਵੇਖ ਕੇ ਅਪਸੈਟ ਹੋ ਕੇ ਵੀ ਸ਼ਾਇਦ ਇੱਕ ਬੇਨਤੀ ਹੋਰ ਕਰਾਂ, ਤਵੱਜੋ ਦੇ ਕੇ ਸੁਣਿਓ ਨੁਕਤਾ। ਅੱਜ ਹਰ ਇੱਕ ਨੂੰ ਇਹ ਲੱਗੀ ਜਾਂਦਾ ਵੀ ਉਹ ਮੇਰੇ ਨਾਲੋਂ ਜ਼ਿਆਦਾ ਸੁਖੀ ਆ, ਮੈਂ ਦੁਖੀ ਇਹਦੇ ਨਾਲੋਂ। ਇੱਦਾਂ ਲੱਗਦਾ ਨਾ। ਕਈ ਵਾਰੀ ਨਾ ਆਪਾਂ ਰੋਡ ਦੇ ਕੰਢੇ ਤੇ ਖਲੋਤੇ ਹੁੰਦੇ ਆ ਵੀ ਇੱਕ ਬੰਦੇ ਦੀ ਗੱਡੀ ਜਾ ਰਹੀ ਹੈ ਬਹੁਤ ਮਹਿੰਗੀ, ਕਰੋੜ ਦੀ ਗੱਡੀ 'ਚ ਬੰਦਾ ਬੈਠਾ ਹੈ, ਪਿਛਲੀ ਸੀਟ 'ਤੇ ਬੈਠਾ ਹੈ ਤੇ ਪੇਪਰ ਪੜ੍ਹਦਾ ਜਾ ਰਿਹਾ ਤੇ ਡਰਾਈਵਰ ਅੱਗੇ ਗੱਡੀ ਚਲਾ ਰਿਹਾ, ਤੇ ਬੰਦਾ ਪਾਸੇ ਬੈਠਾ ਪਤਾ ਕੀ ਸੋਚਦਾ, ਐਸ ਬੰਦੇ ਨੇ ਕਦੀ ਪਾਠ ਵੀ ਨਹੀਂ ਕੀਤਾ ਹੋਣਾ, ਇਹ ਬੰਦਾ ਕਦੀ ਗੁਰਦੁਆਰੇ ਵੀ ਨਹੀਂ ਗਿਆ, ਗੱਡੀ ਇੱਕ ਕਰੋੜ ਦੀ 'ਚ ਬੈਠਾ ਹੈ, ਮੈਂ ਗੁਰਦੁਆਰੇ ਵੀ ਜਾਂਦਾ, ਚਾਰ ਵਜੇ ਉੱਠ ਕੇ ਇਸ਼ਨਾਨ ਵੀ ਕਰਦਾ, ਬਾਣੀ ਵੀ ਇੰਨੀ ਪੜ੍ਹਦਾ, ਸਾਡੇ ਕੋਲੋਂ ਦੋ ਚਾਰ ਲੱਖ ਦੀ ਗੱਡੀ ਨਹੀਂ ਲਈ ਜਾਂਦੀ, ਕਿੰਨਾ ਸੁਖੀ ਬੰਦਾ ਜੀ। ਇੱਕਦਮ ਆਪਾਂ ਕੀ ਕਿਹਾ ਭਲਾ? ਕਿੰਨਾ? ਉੱਚੀ ਬੋਲੋ ਗੁਰੂ ਕੇ ਸਿੱਖੋ, ਕਿੰਨਾ? ਇਹ ਕਿਹਨੇ ਕਿਹਾ ਭਲਾ? ਆਪਾਂ ਆਪਾਂ ਕਿਹਾ ਉਹਨੂੰ ਸੁਖੀ ਬੰਦਾ। ਹੁਣ ਇਹਦੇ ਬਾਰੇ ਮਹਾਰਾਜ ਦੀ ਬਾਣੀ ਕਹਿੰਦੀ, ਕਹਿੰਦੇ ਅੰਤਰ ਚਿੰਤਾ ਨੈਣੀ ਸੁਖੀ। ਜਿਹੜੀ ਉਸ ਬੰਦੇ ਦੇ ਅੰਦਰ ਚਿੰਤਾ ਵਾ, ਤੁਹਾਨੂੰ ਇਹਨਾਂ ਅੱਖਾਂ ਨਾਲ ਦਿਖਾਈ ਦਿੰਦੀ ਭਲਾ? ਤੁਹਾਨੂੰ ਇਹਨਾਂ ਅੱਖਾਂ ਨਾਲ ਉਹਦੀ ਗੱਡੀ ਦਿਸ ਰਹੀ ਹੈ ਤੇ ਪਿਛਲੀ ਸੀਟ ਤੇ ਬੈਠਿਆਂ ਪੇਪਰ ਪੜ੍ਹਨਾ ਦਿਸ ਰਿਹਾ, ਪਰ ਤੁਸੀਂ ਇੱਕਦਮ ਅਪਸੈਟ ਹੋ ਗਏ, ਕਿੰਨਾ ਸੁਖੀ ਬੰਦਾ, ਮੈਂ ਕਿੰਨਾ ਦੁਖੀ ਹਾਂ, ਮੇਰੇ ਕੋਲ ਹੈ ਹੀ ਕੱਖ ਨਹੀਂ, ਮੇਰੇ ਤੋਂ ਅੱਗੇ ਲੰਘ ਗਿਆ। ਆਪਾਂ ਇੱਦਾਂ ਕਹਿੰਦੇ ਹਾਂ ਨਾ। ਕਿਹਨੇ ਕਿਹਾ ਸੁਖੀ ਆ? ਮੈਂ। ਹੁਣ ਉਹਨੂੰ ਪੁੱਛ ਕੇ ਵੇਖ, ਹੋ ਸਕਦਾ ਅੱਜ ਘਰੋਂ ਲੜ ਕੇ ਆਇਆ ਹੋਵੇ ਕਿ ਅੱਜ ਨਹੀਂ ਜੇ ਮੈਂ ਘਰ ਆਉਣਾ।
ਹੋ ਸਕਦਾ ਸਵੇਰੇ ਨਾਸ਼ਤਾ ਕਰਕੇ ਵੀ ਨਾ ਆਇਆ ਹੋਵੇ, ਹੋ ਸਕਦਾ ਘਰ ਉਹ ਦਬਕਾ ਮਾਰ ਕੇ ਆਇਆ ਹੋਵੇ ਕਿ ਮੈਂ ਹੁਣ ਘਰ ਵੜਨਾ ਹੀ ਨਹੀਂ। ਦੁਨੀਆ ਦੇ ਕਿੰਨੇ ਅਮੀਰ ਲੋਕਾਂ ਨੇ ਆਪਣੀ ਜੀਵਨ ਲੀਲਾ ਖਤਮ ਕੀਤੀ ਅੱਜ ਤੱਕ, ਤੁਸੀਂ ਵੇਖਿਆ? ਤਗੜੇ ਤਗੜੇ ਬੰਦਿਆਂ ਨੇ, ਜਿਨ੍ਹਾਂ ਦੇ ਘਰ ਵੀ ਬਹੁਤ ਵੱਡੇ ਸੀ, ਪਹਿਲਾਂ ਪੁੱਤ ਨੂੰ ਗੋਲੀ ਮਾਰੀ, ਫਿਰ ਵਾਈਫ ਨੂੰ ਮਾਰੀ, ਫਿਰ ਆਪਣੇ ਆਪ ਨੂੰ ਮਾਰੀ। ਤੇ ਉਹਨਾਂ ਨੂੰ ਵੇਖ ਕੇ ਲੋਕ ਹੀ ਆਂਦੇ ਸੀ ਭਲਾ ਕਿੰਨਾ ਸੁਖੀ ਬੰਦਾ ਹੈ। ਮਹਾਰਾਜ ਕਹਿੰਦੇ ਜਿਹੜੀ ਉਸ ਬੰਦੇ ਦੇ ਅੰਦਰ ਚਿੰਤਾ ਨਾ, ਉਹ ਤੁਹਾਨੂੰ ਇਹਨਾਂ ਅੱਖਾਂ ਨਾਲ ਨਹੀਂ ਦਿਸਦੀ, ਤੁਹਾਨੂੰ ਉਹਦੀ ਬਾਹਰਲੀ ਪਿਕਚਰ ਦਿਸ ਰਹੀ ਹੈ। ਤੁਸੀਂ ਉਹਨੂੰ ਇੱਕਦਮ ਸਰਟੀਫਿਕੇਟ ਦੇ ਦਿੱਤਾ, ਪ੍ਰਮਾਣ ਪੱਤਰ ਜਾਰੀ ਕਰਤਾ, ਕਿੰਨਾ ਸੁਖੀ ਬੰਦਾ, ਕਿੰਨਾ ਅਮੀਰ ਹੋਣਾ ਸੁਖੀ ਹੋਣ ਦੀ ਨਿਸ਼ਾਨੀ ਹੁੰਦੀ ਭਲਾ। ਕਿਉਂ ਸਾਧ ਸੰਗਤ ਜੀ? ਅਮੀਰ ਹੋਣਾ ਸੁਖੀ ਹੋਣ ਦੀ ਨਿਸ਼ਾਨੀ ਹੁੰਦੀ ਹੈ। ਵੱਡੇ ਵੱਡੇ ਰਾਜੇ, ਹੁਣ ਸ੍ਰੀਲੰਕਾ ਦਾ ਰਾਜਾ ਸੀ ਨਾ ਰਾਜਾ ਸ਼ਿਵਨਾਮ, ਜਦੋਂ ਜਦੋਂ ਅਸੀਂ ਭਾਈ ਮਨਸੁਖ ਦੀ ਬਾਤ ਪੜ੍ਹਦੇ ਹਾਂ, ਅੰਦਰੋਂ ਕਲਪਿਆ ਸੀ, ਉਹਨੂੰ ਆਪਣੇ ਮਹੱਲਾਂ 'ਚ ਵੀ ਨੀਂਦ ਨਹੀਂ ਸੀ ਆ ਰਹੀ, ਤੇ ਇੱਥੇ ਗੁਰੂ ਕਾ ਪਿਆਰਾ ਜੇਲ੍ਹ ਦੇ ਵਿੱਚ ਵੀ ਬਾਣੀ ਗਾ ਰਿਹਾ ਸੀ। ਮੈਂ ਨਹੀਂ ਕਹਿੰਦਾ ਬੰਦੇ ਕੋਲ ਪੈਸਾ ਨਹੀਂ ਹੋਣਾ ਚਾਹੀਦਾ, ਤੁਸੀਂ ਕਮਾਈ ਕਰੋ, ਤੁਹਾਡੇ ਕੋਲ ਵਧੀਆ ਪੈਸਾ ਹੋਵੇ, ਪਰ ਇਹ ਦਿਮਾਗ 'ਚੋਂ ਕੱਢ ਦਿਓ ਕਿ ਅਮੀਰ ਹੋਣਾ ਤੇ ਸੁਖੀ ਹੋਣਾ ਦੋਵੇਂ ਇੱਕੋ ਚੀਜ਼ਾਂ ਹੁੰਦੀਆਂ ਨੇ ਨਾ, ਇਹ ਭੁਲੇਖਾ। ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਸੇ ਕਰਕੇ ਤੇ ਅੱਜ ਅਸੀਂ ਬਾਣੀ ਪੜ੍ਹੀ ਨਹੀਂ ਹੈ, ਇਸੇ ਕਰਕੇ ਅੱਜ ਸਾਨੂੰ ਜਿਹੜਾ ਮਰਜ਼ੀ ਪਿੱਛੇ ਲਾ ਕੇ ਲੈ ਜਾਂਦਾ। ਅੱਜ ਤਾਂ ਸਾਨੂੰ ਬਾਣੀ ਪੜ੍ਹਨ ਵੇਲੇ ਵੀ ਲਾਲਚੀ ਬਣਾਇਆ ਜਾ ਰਿਹਾ। ਗੁਰੂ ਕੇ ਪਿਆਰਿਓ, ਆਹ ਪੜ੍ਹੋਗੇ ਤੇ ਆਹ ਮਿਲੇਗਾ, ਆਹ ਪੜ੍ਹੋਗੇ ਤੇ ਆਹ ਮਿਲੇਗਾ। ਤੇ ਜਿਨ੍ਹਾਂ ਦੀ ਬਾਣੀ ਉਚਾਰਨ ਕੀਤੀ ਆ, ਹਰ ਸਾਲ ਅਸੀਂ ਸਾਹਿਬਜ਼ਾਦਿਆਂ ਦੇ ਇਤਿਹਾਸ ਸੁਣਾਉਂਦੇ ਹਾਂ ਕਿ ਉਹਨਾਂ ਨੂੰ ਇੰਨੇ ਤਸੀਹੇ ਦਿੱਤੇ ਗਏ ਜਿਹੜੇ ਗੁਰੂ ਦੇ ਲਾਲ ਸੀ, ਗੁਰੂ ਦੇ ਪੁੱਤਰ ਸੀ। ਅੱਜ ਸਾਨੂੰ ਬਾਣੀ ਪੜ੍ਹਨ ਵੇਲੇ ਵੀ ਲਾਲਚ ਦਿੱਤਾ ਜਾ ਰਿਹਾ, ਆਹ ਪੜ੍ਹੋਗੇ ਤੇ ਆਹ ਮਿਲੇਗਾ, ਆਹ ਪੜ੍ਹੋਗੇ ਤੇ ਆਹ ਮਿਲੇਗਾ। ਇੱਥੇ ਤੇ ਸਿਦਕ ਮਿਲਦਾ, ਸਬਰ ਮਿਲਦਾ, ਸੰਤੋਖ ਮਿਲਦਾ, ਜ਼ਿੰਦਗੀ ਜਿਊਣ ਦਾ ਤਰੀਕਾ ਮਿਲਦਾ। ਮਾਵਾਂ ਬੱਚਿਆਂ ਦੇ ਟੁਕੜੇ ਕਰਵਾ ਕੇ ਗਲਾਂ ਵਿੱਚ ਹਾਰ ਪਵਾ ਕੇ ਵੀ ਅੱਜ ਜਿਉਂਦੀਆਂ ਨੇ। ਇੱਥੇ ਦੋ ਦੋ ਤਿੰਨ ਤਿੰਨ ਬੱਚਿਆਂ ਵਾਲਿਆਂ ਨੂੰ ਵੀ ਸਮਾਂ ਪਾ ਕੇ ਕੋਈ ਨਹੀਂ ਪੁੱਛਦਾ। ਅਸੀਂ ਭੁੱਲ ਗਏ। ਮਾਵਾਂ ਦੇ ਨਿੱਕੇ ਨਿੱਕੇ ਬੱਚਿਆਂ ਦੇ ਟੁਕੜੇ ਕੀਤੇ, ਗਲਾਂ 'ਚ ਹਾਰ ਪਾਏ ਗਏ। ਜਦੋਂ ਆਪਾਂ ਅਰਦਾਸ ਦਾ ਦੂਜਾ ਪੈਰਾ ਪੜ੍ਹਦੇ ਹਾਂ, ਉਹਦੇ ਬੋਲ ਪੜ੍ਹੋ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਬੰਦ ਬੰਦ ਕਟਾਏ। ਅੱਜ ਨੌ ਤਰੀਕ ਨੂੰ ਭਾਈ ਮਨੀ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ। ਭਾਈ ਮਨੀ ਸਿੰਘ ਦੇ ਬੰਦ ਬੰਦ ਕੱਟੇ ਗਏ ਸੀ। ਗਿਆਰਾਂ ਭਰਾ ਭਾਈ ਮਨੀ ਸਿੰਘ ਦੇ ਸ਼ਹੀਦ ਹੋਏ। ਬਾਰਾਂ ਭਰਾ ਸੀ ਸਾਰੇ ਉਹ ਭਾਈ ਮਨੀ ਸਿੰਘ ਹੋਣੀ, ਉਹਨਾਂ ਚੋਂ ਗਿਆਰਾਂ ਸ਼ਹੀਦ ਹੋਏ। ਇੱਕ ਸਭ ਤੋਂ ਛੋਟੇ ਅਮਰ ਸਿੰਘ ਸਨ ਜਿਹੜੇ ਕਿਸੇ ਬਿਮਾਰੀ ਦੇ ਕਾਰਨ ਚੜ੍ਹਾਈ ਕਰ ਗਏ। ਪੁੱਤਰ ਸ਼ਹੀਦ, ਪਿਤਾ ਸ਼ਹੀਦ, ਦਾਦਾ ਸ਼ਹੀਦ, ਦਾਦੇ ਦੇ ਭਰਾ ਸ਼ਹੀਦ, ਤਾਏ ਚਾਚੇ ਸ਼ਹੀਦ।
ਬੰਦ ਬੰਦ ਕੱਟੇ ਗਏ, ਖੋਪਰੀਆਂ ਲਾਹੀਆਂ ਗਈਆਂ ਗੁਰੂ ਕੇ ਪਿਆਰੇ ਸਿੱਖਾਂ ਦੀਆਂ। ਅੱਜ ਤਾਂ ਸਾਨੂੰ ਲਾਲਚੀ ਜਿਹਾ ਬਣਾਇਆ ਜਾ ਰਿਹਾ ਜੀ। ਅੱਜ ਸਾਨੂੰ ਕੀ ਬਣਾਇਆ ਜਾ ਰਿਹਾ? ਲਾਲਚੀ ਬਣਾਇਆ ਜਾ ਰਿਹਾ। ਅੱਜ ਤੇ ਸੌਦੇ, ਇੱਕ ਚੇਤਾ ਰੱਖਿਓ, ਦੋ ਸ਼ਬਦ ਤੁਹਾਡੇ ਸਾਹਮਣੇ ਰੱਖਣ ਲੱਗਾ, ਸੁਖਣਾ ਵਰ ਤੇ ਸਰਾਪੇ ਸਿੱਖੀ ਦੇ ਸ਼ਬਦ ਹੈ ਨਹੀਂ। ਜਿਨ੍ਹਾਂ ਥਾਵਾਂ ਤੇ ਸੁਖਣਾ ਸੁੱਖੀਆਂ ਜਾਂਦੀਆਂ, ਗੁਰਮਤਿ ਦਾ ਦੂਰ ਦਾ ਵੀ ਉਹਨਾਂ ਚੀਜ਼ਾਂ ਨਾਲ ਵਾਸਤਾ ਨਹੀਂ ਹੈਗਾ, ਕਿਉਂਕਿ ਸੁਖਣਾ ਸੌਦਾ ਵਾ। ਸੁਖਣਾ ਕੀ ਆ? ਮੇਰਾ ਆਹ ਕੰਮ ਕਰ ਦਿਓਗੇ ਤੇ ਮੈਂ ਆਹ ਕੰਮ ਕਰ ਦਿਆਂਗਾ, ਮੇਰੀ ਆਹ ਮੇਰੀ ਆਹ ਗੱਲ ਪੂਰੀ ਹੋ ਜਾਊਗੀ, ਫਿਰ ਮੈਂ ਇੱਦਾਂ ਕਰ ਦਿਆਂਗਾ। ਮੈਨੂੰ ਪੁੱਤਰ ਦੇ ਦਿਓ, ਮੈਂ ਪੰਜ ਮੱਸਿਆ ਨਹਾਊਂ। ਮੇਰਾ ਵੀਜ਼ਾ ਲਾ ਦਿਓ, ਮੈਂ ਛੇ ਮੱਸਿਆ ਨਹਾਉਣਾ ਹੂੰ। ਇਹ ਕੀ ਹੋ ਗਿਆ? ਸੁਖਣਾ। ਹੁਣ ਮੈਂ ਤੁਹਾਡੇ ਸਾਹਮਣੇ ਇੱਕ ਵਿਚਾਰ ਰੱਖਣ ਲੱਗਾ। ਤੁਹਾਡਾ ਬੱਚਾ ਹੀ ਤੁਹਾਡੇ ਨਾਲ ਸੌਦੇਬਾਜ਼ੀਆਂ ਕਰੇ, ਤੁਹਾਨੂੰ ਬੱਚਾ ਪਸੰਦ ਆਊ? ਚੰਗਾ ਲੱਗੂ? ਤੁਸੀਂ ਆਪਣੇ ਪੁੱਤ ਨੂੰ ਕਹੋ, ਪੁੱਤ ਅੱਜ ਤੇਰੀ ਮਾਂ ਘਰ ਨਹੀਂ ਹੈਗੀ, ਚਾਹ ਦਾ ਕੱਪ ਬਣਾ ਅੱਜ। ਤੇ ਬੱਚਾ ਕਹੇ, ਡੈਡੀ ਚਾਹ ਹੁਣੇ ਬਣਾ ਦੇਣਾ, ਰੁਪਈਏ ਵੀਹ ਦਿਓਗੇ ਮੈਨੂੰ? ਤੇ ਤੁਹਾਡੇ ਦਿਮਾਗ 'ਚ ਆਊਗਾ, ਪੁੱਤ ਉੱਦਾਂ ਭਾਵੇਂ ਸੌ ਲੈ ਲਈ, ਪਰ ਸ਼ਰਤ ਨਹੀਂ ਮੇਰੇ ਨਾਲ। ਚਾਹ ਮੰਗੀ ਤੇ ਵੀਹ ਰੁਪਈਏ। ਮੁੜ ਕੇ ਮੈਂ ਕਹੂੰਗਾ, ਚੱਲ ਐ ਕਰ, ਮਾਂ ਤੇਰੀ ਲੇਟ ਹੋ ਜਾਣਾ, ਐ ਕਰ ਚੌਲ ਬਣਾ ਲਾ, ਕੋਈ ਸਬਜ਼ੀ ਬਣਾ ਲਾ। ਤੂੰ ਕਵੇਂਗਾ ਰੁਪਈਆ ਸੌ ਦੇ, ਇਹਨੂੰ ਚੰਗਾ ਮੈਂ ਢਾਬੇ ਤੇ ਨਾ ਖਾਊਂ। ਤੂੰ ਸ਼ਰਤਾਂ ਰੱਖਦਾ ਮੇਰੇ ਨਾਲ। ਜੇ ਤੁਸੀਂ ਆਪਣੇ ਬੱਚੇ ਦੀ ਸ਼ਰਤ ਤੁਸੀਂ ਪ੍ਰਵਾਨ ਨਹੀਂ ਕਰਦੇ, ਤੇ ਗੁਰੂ ਨੇ ਸ਼ਰਤਾਂ ਵਾਲੇ ਸਿੱਖਾਂ ਤੋਂ ਲੈਣਾ ਕੀ ਵੀ? ਇਹੋ ਜਿਹੇ ਸਿੱਖਾਂ ਕੋਲੋਂ ਗੁਰੂ ਨੇ ਕਰਵਾਉਣਾ ਵੀ ਕੀ? ਉਹ ਕਹੂਗਾ, ਜਾ ਪਰਾਂ ਜਾ, ਤੇਰੇ ਤੋਂ ਕੀ ਮਿਲਣਾ ਮੈਨੂੰ? ਤੇ ਉਹ ਸਿੱਖ ਪ੍ਰਵਾਨ ਹੈ ਜਿਹੜਾ ਕਹੇ, ਦਾਤਾ ਕੁਝ ਨਾ ਮਿਲੇ, ਮੈਂ ਆਪਣਾ ਆਪ ਤੇਰੇ ਤੋਂ ਕੁਰਬਾਨ ਕਰ ਦੂੰ। ਤੁਸਾਂ ਸਾਹਿਬਜ਼ਾਦੇ ਸਾਡੇ ਲਈ ਕੁਰਬਾਨ ਕੀਤੇ, ਦਾਤਾ ਸਾਡੇ ਬਦਲੇ ਤੁਸੀਂ ਆਪਣੇ ਸਾਹਿਬਜ਼ਾਦਿਆਂ ਦਾ ਸੰਸਕਾਰ ਤੱਕ ਨਾ ਕਰ ਸਕੇ। ਜਿੰਨੇ ਤੁਹਾਨੂੰ ਅੱਜ ਮੈਂ ਪੰਜਾਬ ਦੀ ਗੱਲ ਕਰਦਾ, ਸ਼ਾਇਦ ਜਿਹੜੇ ਸੁਣਦੇ ਹੋਣਗੇ ਮੈਨੂੰ ਪਤਾ ਹੋਏਗਾ ਉਹਨਾਂ ਨੂੰ, ਮੈਂ ਇੱਕੋ ਗੱਲ ਹਮੇਸ਼ਾ ਸਟੇਜ ਤੇ ਕਹਿਣਾ ਹੁੰਦਾ, ਅੱਜ ਜਿਹੜੇ ਡੇਰੇਦਾਰ ਬਾਬੇ ਲੋਕਾਂ ਨੂੰ ਕਹਿੰਦੇ ਆ ਨਾ ਵੀ ਆਹ ਕੰਮ ਕਰੋ ਤੇ ਤੁਹਾਡੇ ਦੁੱਖ ਦੂਰ ਹੋਣਗੇ, ਉਹਨਾਂ ਦੇ ਆਪਣੇ ਵੱਡੇ ਵੱਡੇ ਹਸਪੀਟਲ ਨੇ। ਉਹਨਾਂ ਦੇ ਆਪਣੇ ਛੱਡੋ, ਉਹਨਾਂ ਦਾ ਆਪਣਾ ਇਲਾਜ ਕੋਈ ਡਾਕਟਰ ਕਰਦਾ। ਆ ਲਾਈਵ ਦੋ ਕੈਮਰੇ ਲੱਗੇ ਨੇ, ਲਾਈਵ ਸੁਣ ਰਹੇ ਨੇ, ਮੈਂ ਤੇ ਹਰ ਵਾਰ ਕਹਿਣਾ, ਪਰਿਵਾਰ ਕਿੰਨੇ ਭੋਲੇ ਨੇ ਆਪਣੇ, ਤਗੜੇ ਤਗੜੇ ਪਰਿਵਾਰ ਇੱਦਾਂ ਜਾ ਕੇ ਜਵਾਕ ਨੂੰ ਅੱਗੇ ਰੱਖਣੇ, ਬਾਬਾ ਜੀ ਦੇ ਸਿਰ ਤੇ ਹੱਥ ਰੱਖ ਦਿਓ, ਸਾਡਾ ਪੁੱਤ ਬਿਮਾਰ ਹੈ। ਤੇ ਬਾਬਾ ਅੱਧੇ ਘੰਟੇ ਬਾਅਦ ਗੱਡੀ 'ਚ ਬਹਿ ਕੇ ਕਿਸੇ ਡਾਕਟਰ ਕੋਲੋਂ ਚੈੱਕ ਕਰਾਉਣ ਜਾ ਰਿਹਾ ਆਪ ਆਪਣਾ। ਤੇ ਲਾਗੇ ਚੇਲੇ ਹੱਸਦੇ, ਕਹਿੰਦੇ ਜਿਹਦੇ ਬਾਬੇ ਕੋਲੋਂ ਸਿਰ ਤੇ ਹੱਥ ਰਖਾ ਰਹੇ ਹੋ, ਬਾਬਾ ਬਿਮਾਰ ਜੇ, ਉਹਦੀ ਆਪਣੀ ਕਿਡਨੀ ਫੇਲ ਜੇ।
ਘਰ 'ਚ ਤੁਹਾਡੇ ਪਰਿਵਾਰ ਵਿੱਚ ਕੋਈ ਕਿਡਨੀ ਦਾ ਮਰੀਜ਼ ਹੋਵੇ, ਤੁਸੀਂ ਉਹ ਤੋਂ ਪਰਾਂ ਜਾਂਦੇ ਹੋ, ਤੁਸੀਂ ਦੇਹਧਾਰੀਆਂ ਦੇ ਮਗਰ ਝੋਲੀ ਚੁੱਕੀ ਫਿਰਦੇ ਜੇ। ਸਾਡੀ ਕੌਮ ਦਾ ਨੁਕਸਾਨ ਹੀ ਅੱਜ ਇੱਥੇ ਹੋਇਆ, ਮਾਫ ਕਰਨਾ। ਪਤਾ ਨਹੀਂ ਸਾਡੀ ਕੌਮ ਨੂੰ ਕਦੋਂ ਸਮਝ ਆਊਗੀ। ਸਾਨੂੰ ਗੁਰੂ ਦੇ ਲੜ ਲਾਇਆ। ਮੈਂ ਤਾਂ ਕਹਿੰਦਾ ਵਿੱਚ ਗੁਰੂ ਤੇ ਆਪਣੇ ਦਰਮਿਆਨ ਵਿੱਚ ਦੂਜਾ ਬੰਦਾ ਲੈ ਕੇ ਨਾ ਆਓ, ਨਾ ਦੂਜਾ ਬੰਦਾ ਨਹੀਂ, ਗੁਰੂ ਤੇ ਆਪਣੇ ਦਰਮਿਆਨ ਕੋਈ ਦੂਜਾ ਬੰਦਾ ਨਹੀਂ ਚਾਹੀਦਾ। ਸਿੱਧਾ ਬਾਣੀ ਪੜ੍ਹੋ, ਮੇਰੀਆਂ ਭੈਣਾਂ ਬਾਣੀ ਪੜ੍ਹਨ, ਘਰਾਂ 'ਚ ਬਾਣੀ ਪੜ੍ਹੋ, ਸਹਿਜ ਪਾਠ ਕਰੋ, ਤੁਹਾਡੇ ਘਰਾਂ ਦੇ ਰੂਪ ਰੇਖਾ ਹੀ ਚੇਂਜ। ਪਿੰਡਾਂ ਦੇ ਗੁਰਦੁਆਰੇ ਦੀ ਰੌਣਕ ਵਧਾਓ, ਆਪਣੇ ਪਿੰਡ ਦੇ ਗੁਰਦੁਆਰੇ ਆਓ। ਅੱਜ ਕਿੰਨੇ ਡੇਰੇ ਨੇ ਜਿੱਥੇ ਕਿਤੇ ਮੱਸਿਆ ਲੱਗਦੀ ਤੇ ਕਿਤੇ ਪੁੰਨਿਆ ਲੱਗਦੀ। ਇੱਥੇ ਮੱਸਿਆ ਨਹਾਉਣ ਆਓ ਜੀ, ਇੱਥੇ ਪੁੰਨਿਆ ਨਹਾਉਣ ਆਓ, ਲੋਕ ਤੁਰ ਪੈਂਦੇ। ਬਹੁਤੇ ਤੇ ਲੰਗਰਾਂ ਦੇ ਮਾਰੇ ਵੀ ਜਾਂਦੇ ਆ ਜੀ। ਕੋਈ ਘਰ ਰੋਜ਼ ਖਾ ਖਾ ਕੇ ਇੱਕੋ ਦਾਲ ਬੰਦੇ ਦਾ ਮਨ ਅੱਕ ਜਾਂਦਾ, ਕਹਿੰਦਾ ਚੱਲ ਬਰਗਰ ਖਾਵਾਂਗੇ, ਪੀਜੇ ਖਾਵਾਂਗੇ, ਉੱਥੇ ਮਿੱਠੇ ਚੌਲ ਬਣਦੇ ਆ, ਉੱਥੇ ਸੇਵੀਆਂ ਬਣਦੀਆਂ। ਫਿਰ ਆਣ ਆਣ ਕੇ ਦੂਜੇ ਨੂੰ ਦੱਸਦੇ, ਤੂੰ ਦੂਜੇ ਲੰਗਰ 'ਚ ਨਹੀਂ ਗਿਆ, ਉੱਥੇ ਜਲੇਬੀਆਂ ਵੀ ਹੈਗੀਆਂ ਸੀ। ਲੱਖ ਦੀ ਲਾਹਨਤ ਹੈ ਜੇ ਅਜੇ ਤੱਕ ਜਲੇਬੀਆਂ ਤੋਂ ਸੋਚ ਨਹੀਂ ਸਾਡੀ ਤਾਂ ਗਈ। ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕਰਨ ਵਾਲੀ ਕੌਮ ਫਰਕਸ਼ੀਅਰ ਦੇ ਦਰਬਾਰ ਵਿੱਚ ਤਿੰਨ ਜਾਣੇ ਜੇਲ੍ਹ ਵਿੱਚ ਬੰਦ ਆ, ਇੱਕ ਬੱਚਾ, ਇੱਕ ਬਜ਼ੁਰਗ, ਇੱਕ ਨੌਜਵਾਨ, ਤੇ ਕਈ ਦਿਨਾਂ ਦੇ ਭੁੱਖੇ ਨੇ, ਕਈ ਦਿਨਾਂ ਦੇ। ਤੇ ਫਰਕਸ਼ੀਅਰ ਬਾਦਸ਼ਾਹ ਕਹਿੰਦਾ, ਉਹ ਕਹਿੰਦਾ ਵੀ ਇਹ ਸਬਰ ਦੀਆਂ ਬੜੀਆਂ ਗੱਲਾਂ ਕਰਦੇ ਆ, ਵੀ ਸਾਡੇ 'ਚ ਸਬਰ ਬੜਾ, ਸੰਤੋਖ ਬੜਾ, ਤੇ ਇਹਨਾਂ ਨੂੰ ਕਿੰਨੇ ਦਿਨ ਹੋ ਗਏ ਆਪਾਂ ਕੁਝ ਛਕਣ ਲਈ ਨਹੀਂ ਦਿੱਤਾ, ਇੱਕ ਰੋਟੀ ਅੰਦਰ ਦਿਓ ਖਾਣ ਲਈ ਭਲਾ, ਇਹ ਤਾਂ ਤਿੰਨੇ ਲੜ ਲੜ ਕੇ ਮਰ ਜਾਣਗੇ ਇੱਕ ਰੋਟੀ ਬਦਲੇ। ਜਦੋਂ ਰੋਟੀ ਬਜ਼ੁਰਗ ਨੂੰ ਦਿੱਤੀ ਨਾ ਖਾਣ ਲਈ, ਬਾਪੂ ਜੀ ਤੁਸੀਂ ਰੋਟੀ ਖਾ ਲਓ, ਜਦੋਂ ਬਾਪੂ ਦੇ ਹੱਥ ਰੋਟੀ ਵੇਖਣਗੇ ਨੌਜਵਾਨ ਤੇ ਬੱਚਾ ਖੋਹਣ ਪੈਣਗੇ, ਲੜਾਈ ਹੋ ਪਊ ਤਿੰਨਾਂ 'ਚ। ਬਜ਼ੁਰਗ ਨੇ ਰੋਟੀ ਆਪਣੇ ਹੱਥ ਵਿੱਚ ਫੜੀ ਤੇ ਰੋਟੀ ਫੜ ਕੇ ਨੌਜਵਾਨ ਨੂੰ ਫੜਾਤੀ, ਕਹਿੰਦਾ ਨੌਜਵਾਨਾਂ ਪ੍ਰਸ਼ਾਦਾ ਛਕ ਲਾ। ਇਹ ਘਟਨਾਵਾਂ ਮੀਲ ਪੱਥਰ ਦਾ ਕੰਮ ਕਰਦੀਆਂ ਜੀ। ਨੌਜਵਾਨਾਂ ਪ੍ਰਸ਼ਾਦਾ ਛਕ ਲਾ। ਕਹਿੰਦਾ ਬਾਪੂ ਜੀ ਤੁਸੀਂ ਛਕੋ, ਬਜ਼ੁਰਗਾਂ ਨੂੰ ਭੁੱਖ ਜ਼ਿਆਦਾ ਲੱਗਦੀ ਆ, ਸਰੀਰ ਛੇਤੀ ਨਿਢਾਲ ਹੋ ਜਾਂਦਾ, ਮੇਰੇ 'ਚ ਐਨਰਜੀ ਹੈਗੀ, ਮੈਂ ਜੇ ਜਰ ਸਕਦਾ। ਬਜ਼ੁਰਗਾਂ ਦਾ ਪੁੱਤ ਵੇਖ, ਮੈਂ ਜ਼ਿੰਦਗੀ ਦੇ ਬਹੁਤ ਕੌੜੇ ਕਸੈਲੇ ਦਿਨ ਵੇਖ ਲਏ, ਤੂੰ ਜਵਾਨ ਆ, ਤੂੰ ਕੌਮ ਲਈ ਕੁਝ ਕਰ ਸਕਦਾ, ਪ੍ਰਸ਼ਾਦੇ ਦੀ ਤੈਨੂੰ ਲੋੜ ਆ, ਤੂੰ ਛਕ। ਬਜ਼ੁਰਗ ਨੇ ਹੱਥ ਵਿੱਚ ਪ੍ਰਸ਼ਾਦਾ ਫੜਿਆ, ਉਹਨੇ ਅੱਗੇ ਬੱਚੇ ਨੂੰ ਫੜਾਤਾ, ਕਹਿੰਦਾ ਪੁੱਤਰ ਤੂੰ ਛਕ ਲਾ। ਬੱਚਾ ਆਂਦਾ ਜੀ ਕਿਉਂ? ਤੂੰ ਛਕ, ਤੂੰ ਜਵਾਕ ਆ, ਤੂੰ ਵੱਡੇ ਹੋਣਾ ਵਾ, ਤੂੰ ਕੌਮ ਲਈ ਕੁਝ ਕਰ ਗੁਜ਼ਰੇਗਾ, ਤੂੰ ਭਵਿੱਖ ਬਣਨਾ, ਤੂੰ ਛਕ। ਤੇ ਬੱਚਾ ਕਿਉਂ ਆਂਦਾ? ਪ੍ਰਸ਼ਾਦਾ ਫੜ ਕੇ ਉਹਨੇ ਬਜ਼ੁਰਗ ਨੂੰ ਫੜਾਤਾ, ਕਹਿੰਦਾ ਬਾਪੂ ਮੈਂ ਤੇ ਹੈ ਹੀ ਨਹੀਂ ਆਣਾ, ਮੈਂ ਦੁਨੀਆ ਤੇ।